ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਇੱਕ ਛੋਟੀ ਜਿਹੀ ਜਾਣਕਾਰੀ ਲੈ ਕੇ ਆਏ ਆ, ਉਮੀਦ ਹੈ ਤੁਹਾਨੂੰ ਬਹੁਤ ਹੀ ਪਸੰਦ ਆਵੇਗੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਜੀ, ਇੱਥੇ ਆਪਾਂ ਹੁਣ ਵੀਡੀਓ ਕਰਦੇ ਹਾਂ ਸ਼ੁਰੂ। ਦੇਖੋ, ਜਿਹੜੇ ਮੇਰੇ ਭੈਣ ਭਰਾ YouTube ਤੇ ਆ ਕੇ ਪੈਸਾ ਕਮਾਉਣਾ ਚਾਹੁੰਦੇ ਆ ਨਾ, ਤਾਂ ਇਹ ਵੀਡੀਓ ਉਹਨਾਂ ਲਈ ਆ। ਔਰ ਜਿਹੜੇ ਮੇਰੇ ਭੈਣ ਭਰਾ YouTube ਤੇ ਆ ਚੁੱਕੇ ਆ, ਬਿਲਕੁਲ ਨਵੇਂ ਆ, ਅਣਜਾਣ ਆ ਨਾ YouTube ਤੋਂ, ਮਤਲਬ ਕਿ ਆ ਚੁੱਕੇ ਆ ਪਰ ਅਣਜਾਣ ਆ, ਠੀਕ ਹੈ ਜੀ, ਇਹ ਵੀਡੀਓ ਉਹਨਾਂ ਲਈ ਹੈ। ਪਲੀਜ਼ ਸਕਿਪ ਨਾ ਕਰਨਾ, ਵੀਡੀਓ ਨੂੰ ਪੂਰੀ ਦੇਖਣਾ। ਛੋਟੀ ਜਿਹੀ ਵੀਡੀਓ ਹੋਊਗੀ, ਤੁਹਾਡੇ ਕੰਮ ਦੀ ਹੋਵੇਗੀ ਇਹ ਵੀਡੀਓ, ਠੀਕ ਹੈ ਜੀ। ਦੇਖੋ, YouTube ਤੇ ਆਉਣ ਤੋਂ ਪਹਿਲਾਂ ਹਨਾ ਆਪਾਂ ਸੋਚਦੇ ਆ ਵੀ ਆਪਣੇ ਕੋਲ ਆਹ ਵੀ ਚੀਜ਼ ਹੋਵੇ, ਆਹ ਵੀ ਚੀਜ਼ ਹੋਵੇ, ਸਾਡੇ ਕੋਲ ਇਹ ਨਹੀਂ ਹੈਗਾ, ਉਹ ਨਹੀਂ ਹੈਗਾ, ਹਨਾ, ਅਸੀਂ ਕਿੱਦਾਂ ਕਰੀਏ। ਪਰ ਤੁਹਾਡਾ ਸ਼ੌਂਕ ਹੁੰਦਾ ਹਨਾ YouTube ਤੇ ਆਉਣ ਦਾ, ਪਰ ਤੁਹਾਡੇ ਕੋਲ ਚੀਜ਼ਾਂ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ। ਸੋ ਇਹ ਗੱਲ ਤੁਸੀਂ ਆਪਣੇ ਦਿਮਾਗ 'ਚੋਂ ਕੱਢ ਦੇਣੀ ਆ, ਬਿਲਕੁਲ ਵੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ ਇੱਥੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂਗੀ ਕਿ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਆ ਤੇ ਕਿਸ ਉਸ ਤੋਂ ਬਾਅਦ ਦੱਸੂਗੀ ਕਿ ਕਿਸ ਚੀਜ਼ ਦੀ ਨਹੀਂ ਹੈਗੀ ਜ਼ਰੂਰਤ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਪਊਗੀ YouTube ਤੇ ਆਉਣ ਤੋਂ ਪਹਿਲਾਂ। ਦੇਖੋ, ਅੱਜ ਕੱਲ੍ਹ ਫੋਨ ਹਰ ਇੱਕ ਦੇ ਕੋਲ ਆ, ਜ਼ਰੂਰੀ ਨਹੀਂ ਹੈਗਾ ਕਿ ਫੋਨ ਵਧੀਆ ਹੋਣਾ ਚਾਹੀਦਾ। ਜਿੱਦਾਂ ਦਾ ਫੋਨ ਤੁਹਾਡੇ ਕੋਲ ਹੈਗਾ ਏ, ਤੁਸੀਂ ਉਸੇ ਫੋਨ ਦੇ ਨਾਲ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਮੈਂ ਵੀ ਇੱਕ ਫੋਨ ਤੋਂ ਹੀ ਆਪਣਾ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਮੈਂ ਵਧੀਆ ਤਰੀਕੇ ਦੇ ਨਾਲ ਮਤਲਬ ਆਪਣੇ ਚੈਨਲ ਨੂੰ ਪੂਰੀ ਤਰ੍ਹਾਂ ਗਰੋ ਕਰ ਲਿਆ ਜੀ। ਤੇ ਤੁਹਾਡੇ ਕੋਲ ਇੱਕ ਫੋਨ ਹੋਣਾ ਜ਼ਰੂਰੀ ਹੈ, ਅੱਜ ਕੱਲ੍ਹ ਸਾਰਿਆਂ ਦੇ ਕੋਲ ਫੋਨ ਹੈਗੇ ਆ। ਉਸ ਤੋਂ ਬਾਅਦ ਹੋਰ ਤੁਹਾਡੇ ਕੋਲ ਕੀ ਹੋਣਾ ਚਾਹੀਦਾ ਹੈ? ਇੱਕ ਹੋਣਾ ਚਾਹੀਦਾ ਤੁਹਾਡੇ ਕੋਲ ਜਜ਼ਬਾ। ਹਾਂਜੀ, ਜਜ਼ਬਾ ਹੋਣਾ ਚਾਹੀਦਾ ਜੀ ਤੁਹਾਡੇ ਕੋਲ ਕੁਝ ਕਰਕੇ ਦਿਖਾਉਣ ਦਾ, ਠੀਕ ਹੈ ਜੀ। ਤੇ ਦੇਖੋ, ਡਰਨਾ ਨਹੀਂ ਹੈਗਾ, YouTube ਤੇ ਆਏ ਆ ਤੁਸੀਂ, ਐਨ ਬੇਝਿੱਧੜਕ ਹੋ ਕੇ ਆਉਣਾ ਹੈ, ਕੋਈ ਡਰਨ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ ਹੈ ਨਾ। ਤੇ ਬਹੁਤ ਵਧੀਆ ਇਹ ਪਲੇਟਫਾਰਮ ਹੈ ਤੇ ਪੈਸੇ ਕਮਾਉਣ ਦਾ ਇਹ ਕਹਿੰਦੇ ਬਹੁਤ ਹੀ ਜ਼ਿਆਦਾ ਵਧੀਆ ਪਲੇਟਫਾਰਮ ਹੈ, ਠੀਕ ਹੈ ਜੀ। ਤੇ ਘਰ ਬੈਠੇ ਆਪਾਂ ਵਧੀਆ ਤਰੀਕੇ ਦੇ ਨਾਲ ਹੈ ਨਾ ਇਨਕਮ ਕਰ ਸਕਦੇ ਆ, ਬਹੁਤ ਵਧੀਆ ਹੈ ਜੀ ਇਹ। ਤੇ ਉਸ ਤੋਂ ਬਾਅਦ ਹੁਣ ਦੱਸਦੀ ਹਾਂ ਮੈਂ ਤੁਹਾਨੂੰ ਕਿ ਤੁਹਾ ਤੁਹਾਡੇ ਕੋਲ ਕੀ ਚੀਜ਼ ਨਹੀਂ ਹੋਣੀ ਚਾਹੀਦੀ। ਕਈ ਮੇਰੀਆਂ ਭੈਣਾਂ ਭਰਾ ਸੋਚਦੇ ਹੈ ਨਾ ਵੀ ਸਾਡੇ ਕੋਲ ਤਾਂ ਬਜਟ ਨਹੀਂ ਹੈਗਾ, ਪਰ ਸਾਡੇ ਕੋਲ ਨਾ ਕੋਈ ਰਿੰਗ ਲਾਈਟ ਆ, ਨਾ ਕੋਈ ਟਰਾਈਪੋਡ ਆ ਔਰ ਨਾ ਹੀ ਕੋਈ ਹੈ ਨਾ ਮਾਈਕ ਵਗੈਰਾ ਹੈ, ਵੀ YouTube ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਕੋਲ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਹੈ ਨਾ, ਵੀ ਤਾਂਹੀਓ ਅਸੀਂ ਕਰਾਂਗੇ। ਬਿਲਕੁਲ ਨਹੀਂ ਜੀ, ਇਹ ਚੀਜ਼ਾਂ ਹੋਣੀਆਂ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈਗੀਆਂ। ਸੋ ਹਾਂ, ਅਗਰ ਤੁਹਾਡੇ ਕੋਲ ਗੁੰਜਾਇਸ਼ ਹੈਗੀ ਤਾਂ ਤੁਸੀਂ ਖਰੀਦ ਸਕਦੇ ਹੋ, ਅਗਰ ਨਹੀਂ ਹੈਗੀ ਨਾ ਤਾਂ ਬਿਲਕੁਲ ਵੀ ਖਰੀਦਣ ਦੀ ਲੋੜ ਨਹੀਂ। ਦੇਖੋ, ਮੈਂ ਆਪਣੇ ਚੈਨਲ ਨੂੰ ਮੋਨੋਟਾਈਜ਼ ਵੀ ਕੀਤਾ ਏ, ਐਡਸੈਂਸ ਪਿੰਨ ਵੀ ਮੰਗਵਾ ਲਿਆ ਏ ਤੇ ਬਾਕੀ ਅੱਗੇ ਆਪਣੀ ਮਿਹਨਤ ਜਾਰੀ ਹੈ ਸਿਰਫ ਇੱਕ ਫੋਨ ਦੇ ਉੱਤੋਂ, ਠੀਕ ਹੈ ਜੀ। ਮੇਰੇ ਕੋਲ ਨਾ ਕੋਈ ਰਿੰਗ ਲਾਈਟ ਆ, ਨਾ ਹੀ ਕੋਈ ਟਰਾਈਪੋਡ ਸਟੈਂਡ ਆ, ਨਾ ਹੀ ਕੋਈ ਮਾਈਕ ਆ, ਤੇ ਆਪਣੀ ਆਵਾਜ਼ ਐਡੀ ਹੈਗੀ, ਆਪਾਂ ਨੂੰ ਮਾਈਕ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਜੀ। ਸੋ ਵਿੱਚ ਵਿੱਚ ਨੂੰ ਹੱਸਦੇ ਵੀ ਰਹਿਣਾ ਚਾਹੀਦਾ ਹੈ, ਹੈ ਨਾ। ਅਤੇ ਆਪਾਂ ਨੂੰ ਕੋਈ ਮਾਈਕ ਦੀ ਜ਼ਰੂਰਤ ਪਈ ਨਹੀਂ। ਵੈਸੇ ਵੀ ਤੁਸੀਂ ਮੇਰੀਆਂ ਵੀ ਸਾਰੀਆਂ ਵੀਡੀਓਜ਼ ਪਿਛਲੀਆਂ ਦੇਖ ਸਕਦੇ ਹੋ, ਉਹਦੇ ਵਿੱਚ ਤੁਹਾਨੂੰ ਪਤਾ ਚੱਲ ਜਾਣਾ ਕਿ ਮੈਂ ਬਿਨਾਂ ਮਾਈਕ ਤੋਂ ਆਪਣੀਆਂ, ਹੈ ਨਾ, ਵੀਡੀਓਜ਼ ਜਿਹੜੀਆਂ ਬਣਾਈਆਂ ਨੇ। ਸੋ ਇੱਦਾਂ ਬਿਲਕੁਲ ਵੀ ਨਹੀਂ ਸੋਚਣਾ ਹੈਗਾ ਤੁਸੀਂ ਵੀ YouTube 'ਤੇ ਆਉਣ ਤੋਂ ਪਹਿਲਾਂ ਤੁਹਾਡੇ ਕੋਲ ਆਹ ਚੀਜ਼ਾਂ ਹੋਣੀਆਂ ਜ਼ਰੂਰੀ ਹੈ, ਬਿਲਕੁਲ ਵੀ ਨਹੀਂ ਜੀ। ਇਹ ਤੁਸੀਂ ਇੱਕ ਫੋਨ ਤੋਂ ਹੀ ਆਪਣਾ ਕੰਮ ਜਿਹੜਾ ਚਲਾ ਸਕਦੇ ਹੋ ਅਤੇ ਬਸ ਤੁਹਾਡੇ ਵਿੱਚ ਇੱਕ ਜਜ਼ਬਾ ਹੋਣਾ ਚਾਹੀਦਾ, ਇੱਕ ਤੁਹਾਡੇ ਵਿੱਚ ਪੇਸ਼ੈਂਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪੇਸ਼ੈਂਸ ਮਤਲਬ ਤੁਹਾਡੇ ਵਿੱਚ ਸਬਰ, ਸੰਤੋਖ ਕੁੱਟ-ਕੁੱਟ ਕੇ ਭਰਿਆ ਹੋਣਾ ਜ਼ਰੂਰੀ ਹੈ ਜੀ, ਕਿਉਂਕਿ ਨਾ ਲਾਲਚ ਨਹੀਂ ਕਰਨਾ ਵੀ ਉਹ ਮੇਰੇ ਤੋਂ ਅੱਗੇ ਨਿਕਲ ਗਿਆ, ਉਹ ਮੇਰੇ ਤੋਂ ਅੱਗੇ ਨਿਕਲ ਗਿਆ, ਨਹੀਂ ਜੀ, ਬਿਲਕੁਲ ਨਹੀਂ। ਪੇਸ਼ੈਂਸ ਰੱਖੋ, ਸਭ ਕੁਝ ਆਪੇ ਵਧੀਆ ਵਧੀਆ ਹੁੰਦਾ ਏ। ਸੋ ਐਵੇਂ ਚੱਕਰਾਂ ਵਿੱਚ ਨਹੀਂ ਪੈਣਾ ਚਾਹੀਦਾ। ਛੋਟੀ ਜਿਹੀ ਵੀਡੀਓ ਹੈ ਜੀ, ਹੋ ਸਕਦਾ ਤੁਹਾਨੂੰ ਮੇਰੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਅਤੇ ਅਗਰ ਜਾਣਕਾਰੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਜੇਕਰ ਤੁਹਾਡੇ ਕੋਈ ਭੈਣ ਭਰਾ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੈ ਨਾ YouTube 'ਤੇ ਆਉਣ ਬਾਰੇ ਸੋਚਦਾ ਹੈ ਤਾਂ ਪਲੀਜ਼ ਉਹਦੇ ਨਾਲ ਇਹ ਵੀਡੀਓ ਮੇਰੀ ਸ਼ੇਅਰ ਕਰ ਦਿਓ। ਅਗਰ ਚੈਨਲ ਦੇ ਰਿਲੇਟਡ ਤੁਹਾਨੂੰ ਕੁਝ ਹੋਰ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਜਿੰਨੀ ਕੁ ਆਪਾਂ ਨੂੰ ਪਤਾ ਹੈ, ਹੈ ਨਾ, ਆਪਾਂ ਹੈਲਪ ਜ਼ਰੂਰ ਕਰਾਂਗੇ। ਦੇਖੋ, ਆਪਣਾ ਇਕੱਲਿਆਂ ਦਾ ਅੱਗੇ ਜਾਣ ਦਾ ਕੋਈ ਉਹ ਨਹੀਂ, ਆਪਾਂ ਕਿਹੜੇ ਪੱਲਿਓਂ ਪੈਸੇ ਦੇਣੇ ਆ, ਠੀਕ ਹੈ ਜੀ। YouTube ਹੈ, ਹੈ ਨਾ, ਹਰ ਇੱਕ ਮਤਲਬ ਕਿ YouTube ਇੱਕ ਅਜਿਹਾ ਪਲੇਟਫਾਰਮ ਹੈ ਜੋ ਪੈਸੇ ਦਿੰਦਾ, ਹੈ ਨਾ, ਆਪਾਂ ਕਿਹੜੇ ਪੱਲਿਓਂ ਦੇਣੇ ਆ। ਸੋ ਮਤਲਬ ਕਿ ਉਹ ਤਾਂ ਇਹ ਹੁੰਦਾ ਨਾ ਕਿ ਆਪਣੇ ਜਿਹੜੇ ਭੈਣ ਭਰਾ ਏ ਉਹ ਵੀ ਆਪਣੇ ਨਾਲ, ਹੈ ਨਾ, ਅੱਗੇ ਵਧਣ, ਇਸ ਚੀਜ਼ ਵਿੱਚ ਖੁਸ਼ੀ ਹੁੰਦੀ ਹੈ। ਆਪਾਂ ਇਕੱਲੇ ਅੱਗੇ ਜਾ ਕੇ ਕੀ ਕਰਨਾ, ਜਿਹੜੇ ਆਪਣੇ ਭੈਣ ਭਰਾ ਨੇ ਉਹ ਸਾਰੇ ਅੱਗੇ ਵਧਣ। ਅਤੇ ਇੱਕ ਮੈਂ ਤੁਹਾਡੇ ਨਾਲ ਇੱਕ ਤੁਹਾਨੂੰ ਮੈਂ ਇੱਕ ਰਿਕੁਐਸਟ ਕਰਨੀ ਸੀ, ਇੱਕ ਆਈਡੀ ਆ ਜੀ ਯੋਗਰਾਜ ਸਿੰਘ ਸੁਖਾਣਾ, ਸਾਡਾ ਵੀਰ, ਅਤੇ ਉਹ ਵਿਚਾਰਾ, ਹੈ ਨਾ, ਉਹਨੂੰ ਉਹ ਵੀਰ ਨੂੰ ਨਾ ਬਹੁਤ ਸਪੋਰਟ ਦੀ ਜ਼ਰੂਰਤ ਆ। ਅਤੇ ਜੇ ਤੁਹਾਡੇ ਕੋਲ ਦਸ ਮਿੰਟ ਹੁੰਦੇ ਆ ਨਾ ਤਾਂ ਉਹ ਵੀਰ ਨੂੰ ਦੇ ਦਿਆ ਕਰੋ। ਕਈ ਵਾਰ ਤਾਂ ਉਹ ਵਿਚਾਰਾ ਲਾਈਵ ਆਉਂਦਾ ਏ ਜਾਂ ਛੋਟੀ ਜਿਹੀ ਦੋ ਚਾਰ ਮਿੰਟ ਦੀ ਉਹਦੀ ਵੀਡੀਓ ਹੁੰਦੀ ਹੈ, ਅਤੇ ਕੋਸ਼ਿਸ਼ ਕਰਿਆ ਕਰੋ, ਦੇ ਦਿਆ ਕਰੋ ਜੀ, ਕਿਸੇ ਗਰੀਬ ਦਾ ਭਲਾ ਹੋ ਜੇ, ਹੈ ਨਾ। ਅਤੇ ਆਪਾਂ ਇਕੱਲੇ ਅੱਗੇ ਜਾ ਕੇ ਕੀ ਕਰਨਾ ਜੇ ਆਪਣੇ ਭੈਣ ਭਰਾ ਪਿੱਛੇ ਰਹਿ ਗਏ। ਸੋ ਆਪਣੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਚੱਲੋ ਅਤੇ ਜਿੰਨੀ ਹੋ ਸਕੇ, ਹੈ ਨਾ, ਹੈਲਪ ਜ਼ਰੂਰ ਕਰੋ ਜੀ। ਹਾਂਜੀ, ਜਿੱਥੇ ਆਪਾਂ ਨੂੰ ਆਡੀਅੰਸ ਸਮਝਿਆ ਜਾਂਦਾ ਹੈ, ਹੈ ਨਾ, ਉੱਥੇ ਬਿਲਕੁਲ ਨਾ ਜਾਓ, ਉੱਥੇ ਬਾਈਕਾਟ ਕਰ ਦਿਓ ਜੀ। ਅਤੇ ਜਿੱਥੇ ਆਪਣੀ ਇੱਜ਼ਤ ਹੁੰਦੀ ਆ ਉੱਥੇ ਆਪਾਂ ਨੂੰ ਜ਼ਰੂਰ ਜਾਣਾ ਚਾਹੀਦਾ। ਅਤੇ ਤੁਹਾਨੂੰ ਇਹ ਮੇਰੀ ਜਾਣਕਾਰੀ ਹੋ ਸਕਦਾ ਵਧੀਆ ਲੱਗੀ ਹੋਵੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।